ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਦੇਖੋ, ਅਖਾੜੇ ਵਿੱਚ ਗੱਤਕੇ ਦੀ ਪ੍ਰੈਕਟਿਸ ਕਰਨ ਤੋਂ ਬਾਅਦ ਅੱਜ ਬੱਚਿਆਂ ਦਾ ਮਨ ਸੀ ਕਿ ਜਿਹੜਾ ਆਪਣਾ ਇੱਥੇ ਬੋਹੜ ਦਾ ਦਰਖਤ ਹੈ ਪੁਰਾਣਾ, ਉਹਦੀਆਂ ਜੋ ਜੜ੍ਹਾਂ ਨੇ ਕਿ ਆਪਾਂ ਉਹਨਾਂ 'ਤੇ ਜੀ ਟਾਰਜਨ ਵਾਂਗੂ ਝੂਲਣਾ, ਮਸਤੀ ਕਰਨੀ ਹੈ। ਤਾਂ ਇਹ ਦੇਖੋ, ਲੱਗੇ ਹੋਏ ਨੇ ਸਾਰੇ ਬੱਚੇ ਆਪਣੀ ਆਪਣੀ ਮਸਤੀ ਦੇ ਵਿੱਚ ਸਾਰੀ ਆਪਣੀ ਥਕਾਵਟ ਉਤਾਰਨ। ਤੇ ਸਾਡੇ ਗੱਤਕਾ ਸਿਖਲਾਈ ਕੈਂਪ ਦੀ ਇਹ ਵਿਸ਼ੇਸ਼ਤਾ ਹੈ ਜੀ ਕਿ ਅਸੀਂ ਬੱਚਿਆਂ ਨੂੰ ਅਨੁਸ਼ਾਸਨ ਦੇ ਨਾਮ 'ਤੇ ਬੰਨ੍ਹ ਕੇ ਨਹੀਂ ਰੱਖਦੇ। ਸਾਰੀਆਂ ਕੁਛ ਚੀਜ਼ਾਂ ਉਹਨਾਂ ਨੂੰ ਸਿਖਾਉਂਦੇ ਵੀ ਹਾਂ, ਸਿਹਤ ਸੰਬੰਧੀ, ਉਹਨਾਂ ਦਾ ਰਹਿਣ ਸਹਿਣ, ਬੋਲ ਬਾਣੀ, ਇੱਕ ਦੂਸਰੇ ਨਾਲ ਵਰਤਾਵ, ਸਾਰੀਆਂ ਚੀਜ਼ਾਂ ਸਿੱਖਣ ਤੋਂ ਬਾਅਦ ਬੱਚੇ ਮਸਤੀ ਵੀ ਖੂਬ ਕਰਦੇ ਨੇ, ਤਾਂ ਕਿ ਇਹ ਨਾ ਹੋਵੇ ਕਿ ਇਹ ਸਿਖਲਾਈ ਦੇ ਚੱਕਰ ਵਿੱਚ ਉਹ ਆਪਣਾ ਬਚਪਨ ਭੁੱਲ ਜਾਣ। ਤੇ ਇੱਥੇ ਉਹ ਮਿੱਟੀ ਦੇ ਵਿੱਚ ਖੇਲਣਾ, ਜੰਪ ਕਰਨਾ, ਦਰਖਤਾਂ 'ਤੇ ਚੜ੍ਹਨਾ। ਤੇ ਜਿਵੇਂ ਅੱਜ ਦੇਖੋ, ਇਹਨਾਂ ਦਾ ਪੂਰਾ ਪੂਰਾ ਮਨ ਸੀਗਾ ਕਿ ਅਸੀਂ ਟਾਰਜਨ ਬਣਨਾ ਜੀ ਇਹਨਾਂ ਜੜ੍ਹਾਂ ਨਾਲ ਹੀ। ਤਾਂ ਫਿਰ ਆਪਣਾ ਪੂਰਾ ਇਹ ਚਾਅ ਲਾਹ ਕੇ ਗਏ ਨੇ। ਤਾਂ ਇਹ ਵਿਲੱਖਣਤਾ ਹੈ ਸਾਡੇ ਕੈਂਪ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।